ਹੁਣ ਆ ਜਿਹੜਾ ਡੱਡੂ ਜਿਹਾ ਲੈ ਕੇ ਕਾਂਗਰਸ ਦਾ ਆਗੂ ਪ੍ਰਤਾਪ ਬਾਜਵਾ ਹੜਾਂ ਵਾਲੇ ਪਿੰਡਾਂ 'ਚ ਗਿਆ, ਇਹ ਯੰਤਰ ਹੁਣ ਤੱਕ ਪੰਜਾਬ ਸਰਕਾਰ ਕਿਉਂ ਨਹੀਂ ਲੈ ਸਕੀ? ਪੰਜਾਬ 'ਚ ਹੜ੍ਹ ਆਏ, ਵੱਡਾ ਨੁਕਸਾਨ ਹੋ ਰਿਹਾ ਹੈ, ਪਰ ਇਹਨਾਂ ਵੋਟ ਵਟੋਰੂ ਲੀਡਰਾਂ ਦੀ ਡਰਾਮੇਬਾਜ਼ੀ ਪੂਰੀ ਤਰ੍ਹਾਂ ਨੰਗੀ ਹੋ ਰਹੀ ਹੈ। ਹੁਣ ਤੁਸੀਂ ਦੇਖੋ, ਹਰ ਸਾਲ ਹੜ੍ਹ ਆਉਂਦੇ ਨੇ, ਲੋਕ ਡੁੱਬਦੇ ਨੇ, ਘਰ ਡਿੱਗਦੇ ਨੇ, ਫਸਲਾਂ ਖਰਾਬ ਹੁੰਦੀਆਂ ਨੇ, ਲੋਕਾਂ ਦੇ ਡੰਗਰ ਮਾਲ ਰੁੜ ਜਾਂਦੇ ਨੇ, ਪਰ ਸਰਕਾਰ ਹੁਣ ਤੱਕ ਵੀ ਐਸਾ ਪ੍ਰਬੰਧ ਨਹੀਂ ਕਰ ਸਕੀ ਜਿਹਦੇ ਨਾਲ ਲੋਕਾਂ ਨੂੰ ਕਮ ਸੇ ਕਮ ਬਚਾਇਆ ਜਾ ਸਕੇ। ਹੁਣ ਆ ਤੁਸੀਂ ਦੇਖੋ, ਆ ਜਿਹੜਾ ਇੱਕ ਯੰਤਰ ਹੈ ਜਿਹਦਾ ਨਾਂ ਏ ਟੌਰ ਐਨ ਬਾਰਾਂ ਸੌ ਹੈ, J S W Gesco private limited company ਜਿਹੜੀ ਆ ਉਹਨੇ ਇਹ ਬਣਾਇਆ। ਇਹ ਪਚਵੰਜਾ ਹਾਰਸ ਪਾਵਰ ਦਾ ਇੱਕ ਛੋਟਾ ਬੁਲਡੋਜ਼ਰ ਕਹਿ ਲਓ ਜਾਂ ਕੁਝ ਵੀ ਕਹਿ ਲਓ, ਇਹ ਬਣਾਇਆ ਗਿਆ। ਇਹ ਅਜਿਹਾ ਯੰਤਰ ਹੈ ਜਿਹੜਾ ਸੜਕ ਦੇ ਉੱਪਰ ਜਾਂ ਰਸਤੇ ਦੇ ਉੱਪਰ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਦੌੜਦਾ ਹੈ, ਤੇ ਜੇ ਅੱਗੇ ਪਾਣੀ ਆ ਜੇ ਜਿੰਨਾ ਮਰਜ਼ੀ ਤੇ ਡੁੱਬਦਾ ਨਹੀਂ, ਉਹਦੇ ਤੇ ਫਿਰ ਬੇੜੀ ਬਣ ਕੇ, ਪਾਣੀ ਵਾਲਾ ਜਹਾਜ਼ ਬਣ ਕੇ ਤੈਰਨ ਲੱਗ ਪੈਂਦਾ ਤੇ ਪਾਣੀ ਦੇ ਵਿੱਚ ਵੀ ਦਸ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਦੌੜਦਾ। ਹੁਣ ਪੰਜਾਬ ਸਰਕਾਰ ਇਹ ਯੰਤਰ ਕਿਉਂ ਨਹੀਂ ਲੈ ਸਕੀ? ਹਰ ਸਾਲ ਹੜ੍ਹ ਆਉਂਦੇ ਨੇ, ਇਸ ਟਾਈਮ ਪੰਜਾਬ ਦੇ ਸੱਤ ਜ਼ਿਲ੍ਹੇ ਡੁੱਬੇ ਪਏ ਨੇ। ਫਿਰੋਜ਼ਪੁਰ, ਅੰਮ੍ਰਿਤਸਰ ਦਾ ਵੱਡਾ ਹਿੱਸਾ, ਗੁਰਦਾਸਪੁਰ ਪੂਰਾ ਡੁੱਬਿਆ ਪਿਆ, ਪਠਾਨਕੋਟ ਡੁੱਬਿਆ ਪਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਖੁਦ ਡਰਾਮੇਬਾਜ਼ੀ ਕਰ ਰਹੇ ਨੇ। ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਤਾਂ ਪੰਜਾਬ ਡੁੱਬ ਰਿਹਾ ਸੀ ਤੇ ਉਹ ਤਾਮਿਲਨਾਡੂ ਇਡਲੀ ਡੋਸੇ ਖਾਂਦੇ ਫਿਰਦੇ ਸੀ। ਫਿਰ ਉਹ ਆਏ ਪੰਜਾਬ 'ਚ, ਆ ਕੇ ਤੇ ਪਿੰਡਾਂ 'ਚ ਉੱਥੇ ਗਏ ਤੇ ਜਿਵੇਂ ਪਹਿਲਾਂ ਮੁਰਗੀ ਮਰੀ ਤੇ ਬੱਕਰੀ ਮਰੀ ਦੇ ਪੈਸੇ ਦਊਂਗਾ ਇਹ ਛੁਰਲੀ ਛੱਡੀ ਸੀ, ਉਸੇ ਤਰ੍ਹਾਂ ਹੁਣ ਨਵੀਂ ਛੁਰਲੀ ਭਗਵੰਤ ਮਾਨ ਸਾਹਿਬ ਨੇ ਛੱਡੀ ਹੈ। ਕਹਿੰਦੇ ਆ ਲੋ ਜੀ, ਆ ਤੁਸੀਂ ਮੇਰਾ ਜਹਾਜ਼, ਮੇਰਾ ਹੈਲੀਕਾਪਟਰ ਰੱਖ ਲਓ ਤੇ ਮੈਂ ਗੱਡੀਆਂ 'ਚ ਸਾਰ ਲੂੰਗਾ। ਵਾਹ ਜੀ ਵਾਹ ਭਗਵੰਤ ਮਾਨ ਸਾਹਿਬ, ਨਹੀਂ ਤੁਹਾਡੇ ਤੋਂ ਲੋਕਾਂ ਨੂੰ ਇਹ ਉਮੀਦ ਸੀ। ਪਹਿਲੀ ਗੱਲ, ਇਹ ਜਿਹੜਾ ਹੈਲੀਕਾਪਟਰ ਤੁਸੀਂ ਅੱਜ ਕਿਹਾ, ਇਹ ਇਹ ਮੀਂਹ 'ਚ ਉੱਡ ਨਹੀਂ ਸਕਦਾ ਤੇ ਪਾਣੀ 'ਚ ਇਹ ਉਤਰ ਨਹੀਂ ਸਕਦਾ ਤੇ ਲੋਕਾਂ ਨੇ ਇਹਨੂੰ ਸਿਰ 'ਚ ਮਾਰਨਾ। ਜੇਕਰ ਤੁਹਾਨੂੰ ਡੁੱਬਦੇ ਲੋਕਾਂ ਦਾ ਕੋਈ ਫਿਕਰ ਹੁੰਦਾ ਤਾਂ ਤੁਸੀਂ ਇਹੋ ਜਿਹੇ ਆ ਜਿਹੜਾ ਯੰਤਰ ਪ੍ਰਤਾਪ ਬਾਜਵਾ ਲੈ ਕੇ ਗਿਆ ਹੈ ਇਹ ਟੌਰ ਐਨ ਬਾਰਾਂ ਸੌ, ਤੁਸੀਂ ਇਹੋ ਜਿਹੇ ਜੇਕਰ ਤੁਸੀਂ ਇੱਕ ਇਲਾਕੇ ਦੇ ਵਿੱਚ ਅੱਠ ਦਸ ਵੀ ਲੈ ਕੇ ਰੱਖੇ ਹੋਣ ਜਿੱਥੇ ਹਰ ਸਾਲ ਹੜ੍ਹ ਆਉਂਦਾ ਹੈ, ਫਿਰੋਜ਼ਪੁਰ ਦਾ ਜਿੰਨਾ ਫਿਰੋਜ਼ਪੁਰ, ਮਮਦੋਟ, ਗੁਰੂ ਹਰਸਹਾਏ, ਜਲਾਲਾਬਾਦ ਤੇ ਫਾਜ਼ਿਲਕਾ ਤੱਕ ਜਿਹੜਾ ਪੱਟੀ ਹੈ, ਉਹ ਸਾਰੀ ਡੁੱਬਦੀ ਡੁੱਬਦੀ ਹੈ ਸਤਲੁਜ ਦੇ ਨਾਲ। ਹੁਸੈਨੀ ਵਾਲੇ ਦਾ ਜਿੰਨਾ ਏਰੀਆ ਹਰ ਸਾਲ ਡੁੱਬਦਾ ਉਹ, ਫਿਰ ਜਿਹੜਾ ਹਰੀਕੇ ਹੈਡ ਵਾਲਾ ਇਲਾਕਾ ਜਿਹੜਾ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਦਾ, ਉਹ ਵੀ ਡੁੱਬਦਾ ਹੀ ਡੁੱਬਦਾ ਹਰ ਸਾਲ। ਫਿਰ ਗੁਰਦਾਸਪੁਰ, ਪਠਾਨਕੋਟ, ਉਹ ਪਟਿਆਲੇ ਘੱਗਰ ਦਰਿਆ ਵਾਲਾ ਏਰੀਆ, ਉਹ ਡੁੱਬਦਾ ਹੀ ਡੁੱਬਦਾ। ਪਿੰਡਾਂ ਦੇ ਪਿੰਡ ਪਾਣੀ 'ਚ ਘਿਰ ਜਾਂਦੇ ਨੇ, ਨਾ ਕੋਈ ਉੱਥੋਂ ਤੱਕ ਜਾਣ ਲਈ ਸਾਧਨ, ਟਰੈਕਟਰ ਵੀ ਬੰਦ ਹੋ ਜਾਂਦੇ ਨੇ। ਤਾਂ ਚਾਹੀਦਾ ਨਹੀਂ ਸਰਕਾਰ ਨੂੰ ਇਹੋ ਜਿਹੇ ਕੋਈ ਪੰਜ ਸੱਤ ਯੰਤਰ ਜੇ ਲੈ ਕੇ ਹਰ ਇੱਕ ਇਲਾਕੇ 'ਚ ਰੱਖੇ ਹੋਣ? ਹੜ੍ਹਾਂ ਦਾ ਪ੍ਰਬੰਧ ਤਾਂ ਤੁਸੀਂ ਕਰਨਾ ਨਹੀਂ। ਵੈਸੇ ਇਹ ਹੜ੍ਹ ਕੋਈ ਕੁਦਰਤੀ ਕਰੋਪੀ ਨਹੀਂ ਗੇ, ਇਹ ਸਰਕਾਰਾਂ ਦੀ ਨਲਾਇਕੀ ਆ। ਕੁਦਰਤ ਮੀਂਹ ਪਾ ਰਹੀ ਆ, ਮੀਂਹ ਫੋਰਨ 'ਚ ਵੀ ਪੈਂਦਾ, ਪਰ ਨਹੀਂ ਡੁੱਬਣ ਦਿੰਦੇ ਅਗਲੇ ਆਪਦੇ ਲੋਕਾਂ ਨੂੰ। ਐਸੇ ਉਹਨਾਂ ਨੇ ਪ੍ਰਬੰਧ ਕੀਤੇ ਨੇ। ਹੁਣ ਜੇਕਰ ਨਦੀਆਂ ਨਾਲਿਆਂ ਤੇ ਸੇਮ ਨਾਲਿਆਂ ਦੀ ਸਫਾਈ ਟਾਈਮ ਤੇ ਚੰਗੀ ਤਰ੍ਹਾਂ ਹੋਈ ਹੋਵੇ, ਨਹੀਂ ਆ ਸਕਦੇ ਹੜ੍ਹ। ਇਹ ਸਰਕਾਰਾਂ ਦੀ ਨਲਾਇਕੀ ਆ। ਐਤਕੀ ਜਿੱਥੇ ਜਿੱਥੇ ਬੰਨ ਟੁੱਟੇ ਨੇ, ਉਹ ਉਹੀ ਬੰਨ ਹਰ ਸਾਲ ਟੁੱਟਦੇ ਨੇ। ਹੁਣ ਆ ਜਿਹੜਾ ਯੰਤਰ ਮੈਂ ਤੁਹਾਨੂੰ ਦਿਖਾ ਰਿਹਾ, ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਜੇ ਸਰਕਾਰਾਂ ਨੂੰ ਭੋਰਾ ਮਾਸਾ ਵੀ ਤਰਸ ਹੈ ਲੋਕਾਂ ਤੇ, ਤਾਂ ਹਰ ਇਲਾਕੇ 'ਚ ਇਹੋ ਜਿਹੇ ਲੈ ਕੇ ਰੱਖਣੇ ਚਾਹੀਦੇ ਨੇ। ਦੂਜਾ, ਬੰਨ ਪੱਕੇ ਕਰਨੇ ਚਾਹੀਦੇ ਨੇ। ਤੀਜਾ, ਨਦੀਆਂ ਨਾਲਿਆਂ ਦੀ ਹਰ ਸਾਲ ਨਿਯਮਤ ਸਫਾਈ ਹੋਣੀ ਚਾਹੀਦੀ ਆ, ਨਹੀਂ ਤਾਂ ਬਾਕੀ ਸਭ ਡਰਾਮੇਬਾਜ਼ੀ ਆ। ਕੰਟਰੋਲ ਰੂਮ ਅਸੀਂ ਬਣਾਤਾ ਜੀ, ਤੁਸੀਂ ਇੱਥੇ ਫੋਨ ਕਰ ਸਕਦੇ ਹੋ। ਫੋਨ ਕਰਕੇ ਲੋਕਾਂ ਨੇ ਇਹੀ ਦੱਸਣਾ ਨਾ ਵੀ ਅਸੀਂ ਡੁੱਬ ਗਏ, ਤੇ ਤੁਸੀਂ ਸੁਣ ਕੇ ਕਹਿ ਦੇਣਾ ਠੀਕ ਹੈ ਜੀ, ਅਸੀਂ ਅਫਸੋਸ ਪ੍ਰਗਟ ਕਰਦੇ ਹਾਂ। ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਵਾਈਸ ਪ੍ਰਧਾਨ ਪੰਜਾਬ ਦੇ ਜਿਹੜੇ ਸ਼ੈਰੀ ਕਲਸੀ, ਉਹਨਾਂ ਨੇ ਅੱਜ ਕੀ ਕੀਤਾ? ਇੱਕ ਸੈਨੇਟਰੀ ਇੰਸਪੈਕਟਰ ਨੂੰ ਸਸਪੈਂਡ ਕਰਤਾ। ਦੇਖੋ, ਇੰਸਪੈਕਟਰ ਜਾਂ ਅਫਸਰ ਵੀ ਨਲਾਇਕੀਆਂ ਤੇ ਨੇ, ਪਰ ਉਹ ਤਾਂ ਨੇ ਕਿਉਂਕਿ ਸਰਕਾਰ ਖੁਦ ਨਲਾਇਕੀਆਂ ਤੇ ਹੈ। ਉਹ ਕਹਿੰਦੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਜਿਹੜਾ ਪ੍ਰਬੰਧ ਤਿੰਨ ਚਾਰ ਮਹੀਨੇ ਪਹਿਲਾਂ ਕਰਨਾ ਹੁੰਦਾ, ਉਹ ਸਰਕਾਰ ਉਦੋਂ ਕਰਨ ਦੇ ਬਿਆਨ ਦਿੰਦੀ ਆ ਜਦੋਂ ਲੋਕ ਡੁੱਬ ਜਾਂਦੇ ਨੇ। ਇਸੇ ਤਰ੍ਹਾਂ ਆ ਪਿਛਲੀ ਵਾਰ ਝੋਨਾ ਨਹੀਂ ਨਾ ਚੱਕਿਆ ਗਿਆ ਲੋਕਾਂ ਦਾ, ਉਦੋਂ ਵੀ ਲੋਕ ਤਾਂ ਰੁਲੇ ਕਿਉਂਕਿ ਜਿਹੜਾ ਗਦਾਮਾਂ ਚੋਂ ਝੋਨਾ ਪਹਿਲਾਂ ਦਾ ਆਇਆ ਚੁਕਾਉਣਾ ਸੀ ਤਿੰਨ ਮਹੀਨੇ ਪਹਿਲਾਂ, ਉਹ ਚੁਕਵਾਇਆ ਨਹੀਂ ਸੀ, ਗਦਾਮ ਭਰੇ ਪਏ ਸੀ, ਲਾਉਣ ਲਈ ਥਾਂ ਨਹੀਂ ਸੀ, ਤੇ ਇਸੇ ਕਰਕੇ ਮੰਡੀਆਂ ਚੋਂ ਚੱਕਿਆ ਨਹੀਂ ਜਾ ਰਿਹਾ ਸੀ। ਸੈਂਟਰ ਗਵਰਨਮੈਂਟ ਨੇ ਚੱਕਣਾ ਸੀ, ਪੰਜਾਬ ਸਰਕਾਰ ਨੇ ਚੁਕਾਉਣਾ ਸੀ।
ਉਦੋਂ ਵੀ ਵਕਤੋਂ ਖੁੰਝੀ ਡੂਮਣੀ ਤੇ ਗਾਵੇ ਆਲ ਪਤਾਲ, ਉਹੀ ਗੱਲ ਹੁਣ ਬਣੀ ਹੈ। ਤੇ ਹੁਣ ਨਜ਼ਲਾ ਇਕੱਲੇ ਅਫਸਰਾਂ ਤੇ ਝਾੜਿਆ ਜਾ ਰਿਹਾ, ਗੁੱਸਾ ਇਕੱਲੇ ਅਫਸਰਾਂ ਤੇ ਕੱਢਿਆ ਜਾ ਰਿਹਾ। ਇਹ ਠੀਕ ਨਹੀਂਗਾ। ਜੇਕਰ ਅਫਸਰ ਕੁਤਾਹੀ ਕਰ ਰਿਹਾ ਹੈ, ਉਹਨੂੰ ਤਾਂ ਸਸਪੈਂਡ ਕਰਤਾ। ਆਮ ਆਦਮੀ ਪਾਰਟੀ ਨੇ ਸਾਰੇ ਕੰਮ ਸਹੀ ਕੀਤੇ ਨੇ ਪੰਜਾਬ 'ਚ, ਸਰਕਾਰ ਨੇ ਸਾਰੇ ਪ੍ਰਬੰਧ ਕੀਤੇ ਨੇ, ਅਫਸਰਾਂ ਨੂੰ ਕਿੰਨੀ ਕੁ ਪਿੱਛੋਂ ਗ੍ਰਾਂਟ, ਕਿੰਨਾ ਕੁ ਪ੍ਰਬੰਧ ਆਇਆ ਜਿਹੜਾ ਉਹਨਾਂ ਨੇ ਅੱਗੇ ਪਹੁੰਚਾਇਆ ਨਹੀਂਗਾ। ਕਿੰਨੇ ਐਮਐਲਏ ਆਮ ਆਦਮੀ ਪਾਰਟੀ ਨੇ ਸਸਪੈਂਡ ਕੀਤੇ, ਕਿੰਨੇ ਮੰਤਰੀ ਕੀਤੇ, ਹੈ ਕੋਈ ਕਾਰਵਾਈ? ਨਹੀਂ ਕੋਈ ਕਾਰਵਾਈ। ਕੱਲੇ ਅਫਸਰਾਂ ਤੇ ਨਜ਼ਲਾ ਝਾੜਿਆ ਜਾਊ, ਉਹ ਵੀ ਡਰਾਮੇਬਾਜ਼ੀ। ਦੋ ਦਿਨਾਂ ਨੂੰ ਫਿਰ ਬਹਾਲ ਕਰ ਦੇਣੇ ਆ। ਜਿਵੇਂ ਐਸਪੀਐਸ ਪਰਮਾਰ ਜਿਹੜੇ ਮੁਖੀ ਵਿਜੀਲੈਂਸ ਲਾਏ ਸੀ, ਇਹਨਾਂ ਨੇ ਉਹਨੂੰ ਸਸਪੈਂਡ ਕੀਤਾ ਕੁਝ ਮਹੀਨੇ ਪਹਿਲਾਂ, ਕਹਿੰਦੇ ਜੀ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਤੇ ਕੱਲ ਉਹਨੂੰ ਬਹਾਲ ਕਰਤਾ। ਫਿਰ ਫਾਜ਼ਿਲਕਾ ਦੇ ਐਸਐਸਪੀ ਬਰਾੜ ਸਾਹਿਬ, ਉਹ ਇਹਨਾਂ ਨੇ ਸਸਪੈਂਡ ਕੀਤੇ ਸੀ, ਕਹਿੰਦੇ ਜੀ ਵੱਡਾ ਮਾਮਲਾ ਫੜਿਆ ਗਿਆ, ਤੇ ਕੱਲ ਉਹਨੂੰ ਵੀ ਬਹਾਲ ਕਰਤਾ। ਇਹ ਫਿਰ ਕੀ ਹੈ? ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਤੋਂ ਸਿਵਾਏ ਹੋਰ ਇਹ ਕੱਖ ਵੀ ਨਹੀਂ ਹੈਗਾ। ਇੱਥੇ ਕਿਤੇ ਨਾ ਕਿਤੇ ਗਲਤੀ ਆਪਣੀ ਲੋਕਾਂ ਦੀ ਵੀ ਹੈ, ਆਪਾਂ ਉਂਝ ਗਲਤ ਨਹੀਂ, ਆਪਣੀ ਚੇਤਨਾ ਦੀ ਘਾਟ ਹੈ। ਇਹ ਸਾਰੀਆਂ ਪਾਰਟੀਆਂ ਦੇ ਰਾਜਨੇਤਾ ਇਹ ਸਿਆਸੀ ਰੋਟੀਆਂ ਸੇਕਣ ਆਉਂਦੇ ਨੇ, ਇਹਨਾਂ ਤੋਂ ਬਚੋ। ਹੁਣ ਆਹ ਪ੍ਰਤਾਪ ਬਾਜਵਾ ਤੇ ਉਹ ਜਿਹੜਾ ਰਾਣਾ ਇੰਦਰ ਪ੍ਰਤਾਪ ਜਿਹੜਾ ਸੁਲਤਾਨਪੁਰ ਦਾ ਐਮਐਲਏ ਆ, ਉਹ ਕੱਲ ਗਏ ਤੇ ਹੜ੍ਹ ਪੀੜਤਾਂ ਦੇ ਦੌਰੇ ਤੇ। ਪਹਿਲੀ ਤਾਂ ਗੱਲ, ਦੌਰਾ ਪੈ ਜੇ ਇਹਨਾਂ ਇਹੋ ਜਿਹਿਆਂ ਨੂੰ ਜਿਹੜੇ ਇਕੱਲੇ ਦੌਰੇ ਕਰਨ ਜਾਂਦੇ ਨੇ। ਉੱਥੇ ਜਾ ਕੇ ਲੋਕਾਂ 'ਚ ਲੜ ਪਏ। ਉੱਥੇ ਜਾ ਕੇ ਇਹਨਾਂ ਨੂੰ ਚਾਹੀਦੇ ਨੇ ਨਾਲ ਕੁਝ ਕੈਮਰਿਆਂ ਵਾਲੇ, ਕੁਝ ਚੈਨਲਾਂ ਵਾਲੇ। ਲੋਕਾਂ ਦਾ ਹਾਲ ਨਹੀਂ ਪੁੱਛਣ ਜਾਂਦੇ, ਵੋਟਾਂ ਇਕੱਠੀਆਂ ਕਰਨ ਜਾਂਦੇ ਨੇ। ਹੋਇਆ ਕੀ, ਸੁਲਤਾਨਪੁਰ ਦੇ ਪਿੰਡਾਂ ਦੇ ਵਿੱਚ ਸੁੱਕੀ ਜਿਹੀ ਥਾਂ ਵੇਖ ਕੇ ਤੇ ਰਾਣਾ ਇੰਦਰ ਪ੍ਰਤਾਪ ਸਿੰਘ ਪੱਤਰਕਾਰਾਂ ਤੋਂ ਇੰਟਰਵਿਊ ਕਰਾਉਂਦਾ ਪਿਆ ਸੀ, ਉਧਰੋਂ ਕਾਂਗਰਸ ਦਾ ਪ੍ਰਤਾਪ ਸਿੰਘ ਬਾਜਵਾ ਆ ਗਿਆ, ਉਹ ਡੱਡੂ ਜਿਹਾ ਲੈ ਕੇ ਜਹਾਜ਼ ਜਿਹਾ ਚੜਿਆ ਆਵੇ ਉੱਤੇ। ਉਹ ਕਹਿੰਦਾ ਪਾਸੇ ਉਹ ਲੰਘਣਾ। ਉਹ ਆਪਦੀਆਂ ਵੀਡੀਓ ਬਣਾਈ ਜਾਂਦਾ ਸੀ, ਫੋਟੋਆਂ ਖਿਚਾਈ ਜਾਂਦਾ ਸੀ, ਉਹਨੂੰ ਗੁੱਸਾ ਚੜ ਗਿਆ। ਉੱਥੇ ਬਹਿਸ ਬੂਸ ਕੇ ਤੇ ਦੋਵੇਂ ਜਣੇ ਖਿਚਾ ਕੇ ਫੋਟੋਆਂ ਉਹ ਗਏ, ਉਹ ਗਏ, ਉਹ ਗਏ। ਹੁਣ ਤੁਸੀਂ ਦੱਸੋ ਕੀ ਇਹ ਲੋਕਾਂ ਨਾਲ ਹਮਦਰਦੀ ਹੈ? ਮੈਨੂੰ ਲੱਗਦਾ ਪਿਆਰਿਓ ਨਹੀਂ, ਸਭ ਡਰਾਮੇਬਾਜ਼ੀ ਹੈ। ਜੇ ਕੋਈ ਇੱਕ ਵੀ ਸਰਕਾਰ ਐਸੀ ਆਈ ਹੁੰਦੀ ਜਿਹਨੂੰ ਲੋਕਾਂ ਨਾਲ ਕੋਈ ਹਮਦਰਦੀ ਹੁੰਦੀ, ਤਾਂ ਇਸ ਵਾਰ ਹੜ੍ਹਾਂ ਨਾਲ ਕੋਈ ਨੁਕਸਾਨ ਨਹੀਂ ਹੋਣਾ ਸੀ। ਪੰਜਾਬ ਦੇ ਵਿੱਚ ਦਰਜਨਾਂ ਘਰ ਡਿੱਗ ਪਏ ਲੋਕਾਂ ਦੇ, ਜੰਮੂ ਤੋਂ ਲੈ ਕੇ ਹਿਮਾਚਲ ਤੋਂ ਲੈ ਕੇ ਕੁੱਲੂ ਮਨਾਲੀ ਤੇ ਮੰਡੀ ਤੋਂ ਲੈ ਕੇ ਤੇ ਪੰਜਾਬ ਦੇ ਬਠਿੰਡਾ ਤੱਕ, ਮਾਨਸਾ ਤੱਕ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਤੇ ਸਰਕਾਰਾਂ ਇਹ ਜਾਇਜ਼ੇ ਲੈਂਦੇ ਫਿਰਦੇ, ਜਾਇਜ਼ੇ, ਇਹ ਦੌਰੇ ਕਰਦੇ ਨੇ, ਇਹ ਦੌਰੇ ਤੇ ਜਾਇਜ਼ੇ, ਇਹਨਾਂ ਨਾਲ ਤੁਸੀਂ ਕੀ ਕਰੋਗੇ ਵੀ?
ਵੱਡੇ ਤੁਸੀਂ ਜਾਇਜ਼ੇ ਲੈਣੇ ਆ, ਜਾਇਜ਼ੇ ਤਾਂ ਖਬਰਾਂ ਵੇਖ ਕੇ, ਵੀਡੀਓ ਵੇਖ ਕੇ ਪਤਾ ਲੱਗ ਜਾਂਦਾ ਵੀ ਇੱਥੇ ਪਾਣੀ ਆਇਆ, ਲੋਕ ਡੁੱਬੀ ਜਾਂਦੇ ਆ। ਚੰਗੇ ਪੱਤਰਕਾਰ ਪਾਣੀ 'ਚ ਵੜ ਵੜ ਤੇ ਵੀਡੀਓ ਕਰੀ ਜਾਂਦੇ ਨੇ। ਇਹ ਜਾਇਜ਼ੇ ਲੈਣ ਤੁਸੀਂ ਪਖੰਡ ਕਰਨ ਜਾਂਦੇ ਕਾਹਦੇ ਲਈ ਹੋ? ਉਹ ਜਾਇਜ਼ਿਆਂ ਨੂੰ ਮਾਰੋ ਗੋਲੀ, ਦੌਰਿਆਂ ਨੂੰ ਕਰੋ ਬੰਦ, ਤੇ ਤੁਸੀਂ ਲੋਕਾਂ ਲਈ ਕੁਝ ਕਰਕੇ ਵਿਖਾਓ। ਕੀ ਤੁਸੀਂ ਕਰ ਰਹੇ ਹੋ? ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਐਡੀ ਬੇਸ਼ਰਮੀ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਇੱਥੇ ਦਾਲਾਂ ਪਹੁੰਚਾਓ, ਇੱਥੇ ਰਸਦ ਪਹੁੰਚਾਓ। ਕਮਾਲ ਹੋ ਗਈ। ਲੋਕਾਂ ਨੂੰ ਤਾਂ ਸਾਡੇ ਗੁਰੂਆਂ ਨੇ ਹੀ ਵੱਡਾ ਉਪਦੇਸ਼ ਦਿੱਤਾ, ਸਰਬੱਤ ਦੇ ਭਲੇ ਦਾ ਭਲੇ ਦਾ ਲੰਗਰਾਂ ਦਾ। ਲੋਕ ਤਾਂ ਆਪੇ ਹੀ ਕਰੀ ਜਾਂਦੇ ਨੇ, ਪਰ ਤੁਹਾਡੀ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਬਈ? ਤੁਸੀਂ ਕੀ ਕਰ ਰਹੇ ਹੋ? ਲੋਕਾਂ ਨੂੰ ਕਹਿੰਦੇ ਆ ਦਾਲ ਪਹੁੰਚਾਓ, ਆਟਾ ਪਹੁੰਚਾਓ। ਸਰਕਾਰ ਦੇ ਪੱਲੇ ਹੈ ਨਹੀਂ ਕੱਖ। ਕਹਿਣ ਨੂੰ ਸਰਕਾਰ ਕਹਿੰਦੀ ਆ ਖਜ਼ਾਨਾ ਭਰਿਆ, ਚੰਗੀ ਹਾਲਤ ਆ। ਜੇ ਤੁਹਾਡੇ ਪੱਲੇ ਕੁਝ ਹੁੰਦਾ ਨਾ ਤੇ ਤੁਸੀਂ ਫਿਰ ਦਿਖਾ ਦਿੰਦੇ ਇਹੋ ਜਿਹੀਆਂ ਹਾਲਤਾਂ ਦੇ ਵਿੱਚ। ਹੈ ਨਹੀਂ ਕੱਖ ਪੱਲੇ, ਝੂਠੇ ਲਾਰਿਆਂ ਤੋਂ ਸਿਵਾ। ਦੇਖੋ, ਅੱਜ ਪੰਜਾਬ ਫਿਰ ਬਰਬਾਦ ਹੋਇਆ। ਉੱਨੀ ਸੌ ਅਠਾਸੀ ਚ ਹੜ੍ਹ ਆਏ ਸੀ। ਅੱਜ ਉਦੋਂ ਮੈਂ ਕੋਈ ਚਾਰ ਕੁ ਸਾਲਾਂ ਦਾ ਸੀਗਾ, ਉਦੋਂ ਵੀ ਲੋਕਾਂ ਦੀ ਇੰਨੀ ਤਬਾਹੀ ਹੋਈ, ਅੱਜ ਫੇਰ ਓਨੀ ਹੋ ਰਹੀ ਆ। ਸਰਕਾਰਾਂ ਨੇ ਇੰਨੇ ਚਾਲੀ ਬਿਆਲੀ ਸਾਲਾਂ 'ਚ ਸਰਕਾਰਾਂ ਨੇ ਕੀਤਾ ਕੀ? ਕੱਖ ਨਹੀਂ ਕੀਤਾ, ਉੱਥੇ ਹੀ ਖੜਾ ਸਾਰਾ ਕੁਝ। ਬਿਆਨਾਂ ਤੋਂ ਸਿਵਾ ਇਹਨਾਂ ਨੇ ਕੱਖ ਕਰਨਾ ਵੀ ਨਹੀਂ। ਕਾਰਪੋਰੇਟ ਘਰਾਣਿਆਂ ਤੇ ਪ੍ਰਾਈਵੇਟ ਕੰਪਨੀਆਂ ਦੇ ਹੱਥੇ ਚੜ੍ਹ ਕੇ ਕੁਝ ਹੋਣਾ ਵੀ ਨਹੀਂ। ਇੱਕ ਗੱਲ ਹੋਰ, ਜਦੋਂ ਹਾਲਾਤ ਠੀਕ ਹੁੰਦੇ ਨੇ ਤੇ ਹਰਿਆਣਾ ਤੇ ਰਾਜਸਥਾਨ ਕਹਿੰਦੇ ਆ ਸਾਨੂੰ ਪਾਣੀ ਦਿਓ, ਸਾਡਾ ਪਾਣੀ ਦਾ ਹਿੱਸਾ ਕਿੱਥੇ ਆ? ਹਿਮਾਚਲ ਤੇ ਜਿਹੜਾ ਜੰਮੂ ਚੋਂ ਪਾਣੀ ਆਉਂਦਾ ਉਹ ਸਾਨੂੰ ਵੀ ਦਿਓ। ਪਰ ਜਦੋਂ ਪੰਜਾਬ ਪਾਣੀ ਨਾਲ ਡੁੱਬਦਾ ਹੈ, ਉਦੋਂ ਹਿਮਾਚਲ ਤੇ ਰਾਜਸਥਾਨ ਕਿਉਂ ਨਹੀਂ ਕਹਿੰਦੇ ਵੀ ਅਸੀਂ ਤੁਹਾਡੀ ਮਦਦ ਤੇ ਆਉਣੇ ਆ, ਅਸੀਂ ਵੀ ਤੁਹਾਡੀ ਸਹਾਇਤਾ ਕਰਦੇ ਆ, ਇਹ ਪਾਣੀ ਤਾਂ ਪਿੱਛੋਂ ਆ ਰਿਹਾ, ਡੁੱਬ ਪੰਜਾਬ ਰਿਹਾ। ਵਾਹ ਬਈ ਵਾਹ, ਡੋਬਾ ਜਰੇ ਪੰਜਾਬ, ਤੇ ਜਦੋਂ ਸੋਕਾ ਉਦੋਂ ਨਾਲ ਹਿੱਸੇ ਤੁਹਾਡੇ ਵੀ ਹੈਗੇ ਨੇ। ਹੁਣ ਅੱਜ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨਾਂ ਨੇ ਇੱਕ ਚਿੱਠੀ ਲਿਖੀ ਭਗਵੰਤ ਮਾਨ ਨੂੰ, ਕਹਿੰਦੇ ਜੀ ਅਸੀਂ ਤੁਹਾਡੀ ਮਦਦ ਕਰਾਂਗੇ। ਕੀ ਮਦਦ ਕਰੋਗੇ ਤੇ ਕਦੋਂ ਕਰੋਗੇ? ਦੇਖੋ, ਸਿਰਫ ਸਭ ਖੇਡਾਂ ਵੋਟਾਂ ਦੀਆਂ ਨੇ। ਜਿਨ੍ਹਾਂ ਨੇ ਮਦਦਾਂ ਕਰਨੀਆਂ ਨਾ, ਅਗਲੇ ਪਹੁੰਚੇ ਹੋਏ ਨੇ। ਹੁਣ ਆਹ ਸੰਤ ਸੀਚੇਵਾਲ ਸਾਹਿਬ ਆ, ਇਹਦੇ ਤੇ ਪਿਛਲੇ ਦੋ ਤਿੰਨਾਂ ਦਿਨਾਂ 'ਚ ਕਈ ਲੋਕਾਂ ਦੀਆਂ ਵੀਡੀਓ ਆਈਆਂ। ਲੋਕੀ ਕਹਿੰਦੇ ਆਉਂਦਾ ਇੱਕ ਬੋਰੀ ਮੋਢੇ ਤੇ ਚੁੱਕਦਾ ਨਿੱਕੀ ਜੀ ਘਾਹ ਫੂਸ ਜਿਹੀ ਭਰ ਕੇ, ਤੇ ਕਹਿੰਦੇ ਪਾਣੀ ਦੇ ਵਿੱਚੋਂ ਤੇ ਉਹ ਉਧਰ ਨੂੰ ਲੰਘਦੇ ਦੀ ਵੀਡੀਓ ਬਣਵਾ ਲੈਂਦਾ, ਉਦੋਂ ਬਾਅਦ ਵੜਦਾ ਹੀ ਨਹੀਂ।
ਕਹਿੰਦੇ ਸੰਤ ਬਲਵੀਰ ਸਿੰਘ ਸੀਚੇਵਾਲ, ਵੈਸੇ ਹੁਣ ਤਾਂ ਰਾਜਨੇਤਾ ਬਲਵੀਰ ਸਿੰਘ ਸੀਚੇਵਾਲ ਕਹਿਣਾ ਚਾਹੀਦਾ, ਕਿਉਂਕਿ ਅੱਜ ਕੱਲ ਉਹ ਸੁੱਖ ਨਾਲ ਰਾਜ ਸਭਾ ਦੇ ਮੈਂਬਰ ਨੇ, ਆਮ ਆਦਮੀ ਪਾਰਟੀ ਨੂੰ ਭਾਗ ਲਾਏ ਹੋਏ ਉਹਨਾਂ ਨੇ, ਆਮ ਆਦਮੀ ਪਾਰਟੀ ਦੇ ਲੀਡਰ ਹੈ। ਤਾਂ ਐਤਕੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਉਂ ਨਹੀਂ ਰੋਲਾ ਪਾਇਆ ਪਹਿਲਾਂ, ਮਹੀਨਾ ਪਹਿਲਾਂ, ਵੀ ਭਾਈ ਬਾਰਿਸ਼ਾਂ ਆਉਣੀਆਂ ਨੇ, ਹੜ੍ਹ ਆਉਣੇ ਨੇ, ਸਰਕਾਰ ਆਪਣੀ ਕਿਉਂ ਨਹੀਂ ਕੁਝ ਕਰ ਰਹੀ? ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਕਮਾਲ ਕਰਤੀ। ਜਿਹੜੇ ਦਿਨਾਂ 'ਚ ਪੰਜਾਬ ਡੁੱਬਣ ਵਾਲਾ ਸੀ ਪੂਰਾ, ਪਿੱਛੋਂ ਐ ਪਾਣੀ ਭਰ ਭਰ ਆ ਰਿਹਾ ਸੀ, ਉਹਨਾਂ ਦਿਨਾਂ 'ਚ ਤਾਮਿਲਨਾਡੂ ਚੇਨਈ ਨਿਕਲ ਗਏ, ਉੱਥੇ ਇਡਲੀ ਡੋਸੇ ਵਰਤਾਉਂਦੇ ਫਿਰਦੇ, ਫੋਟੋਆਂ ਖਿਚਾਉਂਦੇ ਫਿਰਦੇ। ਪਰ ਮੈਂ ਫੇਰ ਕਹੂੰਗਾ, ਸਭ ਮਾਮਲਾ ਲੋਕਾਂ ਦੀ ਚੇਤਨਾ ਨਾਲ ਜੁੜਿਆ। ਜਦੋਂ ਆਪਾਂ ਲੋਕ ਚੇਤਨ ਹੋ ਗਏ, ਜਾਗਰੂਕ ਹੋ ਗਏ, ਉਦੋਂ ਇਹੋ ਜਿਹੀਆਂ ਸਿਆਸਤਾਂ ਆਪਣੇ ਨਾਲ ਨਹੀਂ ਹੋ ਸਕਦੀਆਂ। ਉਦੋਂ ਤੱਕ ਹੀ ਇਹ ਸਿਆਸਤਾਂ ਚੱਲਣਗੀਆਂ ਜਦੋਂ ਤੱਕ ਲੋਕ ਜਾਗਰੂਕ ਨਹੀਂ, ਚੇਤਨ ਨਹੀਂ, ਉਦੋਂ ਤੱਕ ਇਹੋ ਜਿਹੀਆਂ ਸਿਆਸਤਾਂ ਕਾਮਯਾਬ ਹੋ ਸਕਦੀਆਂ। ਹੁਣ ਦੂਜੀਆਂ ਪਾਰਟੀਆਂ ਅੱਜ ਬਿਆਨ ਦਿੰਦੀਆਂ ਫਿਰਦੀਆਂ, ਅਕਾਲੀ ਦਲ, ਕਾਂਗਰਸ, ਜਦੋਂ ਉਹਨਾਂ ਦਾ ਰਾਜ ਸੀ ਉਦੋਂ ਵੀ ਲੋਕ ਇਦਾਂ ਹੀ ਡੁੱਬਦੇ ਰਹੇ, ਕੀਤਾ ਕਤਰਿਆ ਉਹਨਾਂ ਨੇ ਵੀ ਕੱਖ ਨਹੀਂ। ਸੋ ਮੈਨੂੰ ਲੱਗਦਾ ਹੈ ਲੋਕਾਂ ਨੂੰ ਕਿਸੇ ਵੀ ਪਾਰਟੀ ਦੇ ਪਿੱਛ ਲੱਗ ਬਣਨ ਤੋਂ ਪਹਿਲਾਂ ਚੇਤਨ ਹੋਣਾ ਪਏਗਾ। ਇਹੀ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਮੰਗ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।